ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਜ਼ਿਲ੍ਹਾ ਰੂਪਨਗਰ ਦੀਆਂ ਤਸਵੀਰਾਂ ਨੇ। ਇਸ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਗਰਾਊਂਡ ਜ਼ੀਰੋ ਦੀ ਰਿਪੋਰਟ, ਜਿਸ ਵਿੱਚ ਅਸੀਂ ਉਹਨਾਂ ਦੇ ਜੋ ਬੰਦੇ ਸਾਡੇ ਨਾਲ ਜਾ ਰਹੇ ਨੇ, ਅਸੀਂ ਉਹਨਾਂ ਦਾ ਘਰ ਦਿਖਾਵਾਂਗੇ ਤੁਹਾਨੂੰ ਕਿ ਘਰ ਵਿੱਚ ਕਿਸ ਤਰ੍ਹਾਂ ਦਾ ਕੀ ਨੁਕਸਾਨ ਹੋਇਆ ਹੈ। ਇਹ ਜੋ ਅਸੀਂ ਵੀਡੀਓ ਦਿਖਾ ਰਹੇ ਹਾਂ, ਜਦੋਂ ਪਾਣੀ ਦਾ ਸਤਰ ਥੱਲੇ ਗਿਆ ਸੀ ਉਦੋਂ ਇਹ ਵੀਡੀਓ ਕੈਪਚਰ ਕੀਤੀ ਤੇ ਇਹਨਾਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਤੁਹਾਨੂੰ ਅਗਲੀ ਮੂਵਮੈਂਟ ਦਿਖਾਉਂਦੇ ਹਾਂ। ਆਓ ਦੇਖਦੇ ਹਾਂ। ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਇੱਕ ਨਵੇਂ ਪਿੰਡ ਵਿੱਚ, ਜਿੱਥੇ ਪਾਣੀ ਨਾਲ ਪੂਰਾ ਬੁਰਾ ਹਾਲ ਹੋਇਆ ਪਿਆ। ਤੁਸੀਂ ਦੇਖ ਸਕਦੇ ਹੋ, ਇਹ ਘਰ ਵੀ ਬਿਲਕੁਲ ਟੁੱਟਿਆ ਹੋਇਆ ਹੈ। ਦੇਖ ਸਕਦੇ ਹੋ ਇਹ ਘਰ ਦਾ ਫਰਸ਼ ਹੈ ਜੋ ਟੋਟਲੀ ਬਹਿ ਗਿਆ ਹੈ। ਇਸ ਘਰ ਵਿੱਚ ਇਹ ਕੁਝ ਹੀ ਸਮੇਂ ਪਹਿਲਾਂ ਇਹ ਘਰ ਬਣਾਇਆ ਗਿਆ ਸੀ, ਇਹ ਕੰਪਲੀਟ ਵੀ ਨਹੀਂ ਹੋਇਆ ਸੀ ਤੇ ਘਰ ਬਣ ਕੰਪਲੀਟ ਹੋਣ ਤੋਂ ਪਹਿਲਾਂ ਹੀ ਟੁੱਟ ਗਿਆ ਹੈ। ਇਹ ਬਾਈ ਜੀ ਦਾ ਘਰ ਸੀ ਆਪਣਾ। ਇਹਨਾਂ ਨੇ ਬੜੀ ਮਿਹਨਤ ਕਰਕੇ, ਮਜ਼ਦੂਰੀ ਕਰਕੇ ਘਰ ਬਣਾਇਆ ਗਿਆ ਸੀ। ਇਸ ਰੋਪੜ ਜ਼ਿਲ੍ਹੇ ਵਿੱਚ ਇਹ ਪਿੰਡ ਜੋ ਹੈ, ਇਸ ਪਿੰਡ ਵਿੱਚ ਇਸ ਬੰਦੇ ਨੇ ਪੂਰੀ ਮਿਹਨਤ ਨਾਲ ਘਰ ਬਣਾਇਆ ਸੀ। ਬਾਈ ਜੀ, ਤੁਸੀਂ ਸਭ ਤੋਂ ਪਹਿਲਾਂ ਕੰਮ ਕੀ ਕਰਦੇ ਹੋ?
ਕੰਮ ਸਾਡਾ ਦਿਹਾੜੀ ਦਾ ਭਾਈ ਹੈ ਤੇ ਇਹ ਸਰਕਾਰ ਮੋਦੀ ਦੇ ਪਏ ਆਏ ਸੀ ਸਾਨੂੰ ਤੇ ਆਵਾਸ ਯੋਜਨਾ ਦੇ ਵਿੱਚ।
ਠੀਕ ਹੈ। ਆਵਾਸ ਯੋਜਨਾ।
ਹਾਂ ਜੀ, ਘਰ ਬਣਾਇਆ ਸੀ, ਬੋਰਡ ਵੀ ਲੱਗਿਆ।
ਆਵਾਸ ਯੋਜਨਾ ਦੇ ਅਧੀਨ ਤੁਸੀਂ ਇਹ ਘਰ ਬਣਾਇਆ ਸੀ? ਠੀਕ ਹੈ।
ਤੇ ਇਹ ਕੁਛ ਵੈਸੇ ਉਹਨਾਂ ਦੇ, ਕੁਛ ਫਿਰ ਅਸੀਂ ਕੁਛ ਰਿਸ਼ਤੇਦਾਰਾਂ ਦੇ ਜਾਂ ਆਪਣੇ ਦੇ ਕਿਸੇ ਲੈ ਕੇ ਤਾਂ ਇਹ ਬਣਾਇਆ ਫਿਰ ਜੋ ਵੀ ਹੈਗਾ ਮਾੜਾ ਮੋਟਾ।
ਠੀਕ ਹੈ। ਠੀਕ ਹੈ, ਠੀਕ ਹੈ। ਇਹ ਕਦੋਂ, ਕਿੰਨੇ ਸਮਾਂ ਪਹਿਲਾਂ ਬਣਾਇਆ ਸੀ ਤੁਸੀਂ ਇਹ?
ਇਹ 2000 ਜਾਂ ਵੋਟਾਂ ਸੀਗੀਆਂ 2023 ਦੇ ਵਿੱਚ।
ਠੀਕ ਹੈ, ਠੀਕ ਹੈ।
ਤੇ 22 ਦੇ ਵਿੱਚ ਪੈਸੇ ਆਏ ਸੀ ਮੈਨੂੰ।
ਠੀਕ ਹੈ।
ਤੇ ਦਿਹਾੜੀ ਦੱਪਾ ਕਰਦੇ।
ਹੁਣ ਤੁਸੀਂ ਦਿਹਾੜੀ ਦੱਪਾ ਕਰਦੇ ਹੋ, ਹੈ ਨਾ? ਤੇ ਤੁਹਾਡਾ ਦੁਬਾਰੇ ਕਿਵੇਂ ਬਣਾਓਗੇ ਤੁਸੀਂ? ਇਹ ਬਹੁਤ ਜ਼ਿਆਦਾ ਤੁਸੀਂ ਰਹਿੰਦੇ ਵੀ ਇਸ ਨੀਵੇਂ ਏਰੀਏ ਵਿੱਚੋਂ।
ਅਸੀਂ ਰਹਿੰਦੇ ਨੂੰ ਸਰ ਪਿਛਲੇ ਆ ਜਨਵਰੀ ਵਿੱਚ ਇੱਥੇ ਆਏ ਸੀ ਅਸੀਂ।
ਠੀਕ ਹੈ।
ਜਨਵਰੀ 'ਚ।
ਠੀਕ ਹੈ।
ਇਹ ਭਰਾ ਦੇ ਵਿਆਹ ਕੀਤਾ ਕੁੜੀ ਦਾ, ਫਿਰ ਤਾਂ ਆਏ ਸੀ ਤਾਂ ਅਸੀਂ।
ਠੀਕ ਹੈ।
ਫਿਰ ਉਹ ਤੋਂ ਬਾਅਦ ਥੋੜ੍ਹੀ ਦੇਰ ਆਇਆ ਹੋਈ ਕੰਮ।
ਜੋ ਇਹ ਕੰਮ ਹੋ ਗਿਆ ਨਾ। ਤੇ ਤੁਸੀਂ ਤੁਹਾਡੀ ਸਰਕਾਰ ਨੂੰ ਕੀ ਅਪੀਲ ਹੈ, ਜੋ ਇੱਥੋਂ ਅਗਰ ਤੁਹਾਡਾ ਇਹ ਘਰ ਟੁੱਟ ਗਿਆ, ਉਹਨਾਂ ਨੂੰ ਤੁਹਾਡੀ ਸਰਕਾਰ ਨੂੰ ਕੀ ਅਪੀਲ ਹੈ?
ਸਰਕਾਰ ਦੇਖੋ ਜੀ, ਜੋ ਸਾਡੀ ਮਦਦ ਮਾੜੀ ਮੋਟੀ ਕਰ ਸਕਦੇ ਕਰ ਦੇਣ। ਇਹੀ ਗੱਲ ਹੋ ਸਕਦੀ ਹੈ, ਇਹੀ ਕਹਿ ਸਕਦੇ ਅਸੀਂ।
ਠੀਕ ਹੈ, ਠੀਕ ਹੈ। ਤੁਸੀਂ ਕਿੰਨੇ ਦਿਨਾਂ ਤੋਂ ਤੁਹਾਡੇ ਇੱਥੇ ਪਾਣੀ ਵੜਿਆ ਹੈ?
6 ਰੋਜ਼ ਹੋ ਗਏ, 6-7 ਦਿਨ ਹੋ ਗਏ।
6-7 ਦਿਨ ਹੋ ਗਏ ਨੇ ਤੁਹਾਡੇ, ਹੈ ਨਾ? ਤੇ ਇਸ ਤੋਂ ਇਲਾਵਾ ਤੁਹਾਡੇ ਜਿਹੜੇ ਹੋਰ ਵੀ ਇੱਥੇ ਫੈਮਲੀਆਂ ਰਹਿ ਰਹੀਆਂ ਸੀ, ਉਹ ਕਿੱਥੇ ਰਹਿ ਰਹੀਆਂ ਨੇ ਇਸ ਟਾਈਮ?
ਉਹ ਸਭ ਉੱਪਰ ਹੀ ਆ, ਸਾਰੀਆਂ ਹੀ ਨਹੀਂ।
ਸਾਰੀਆਂ ਉੱਪਰ ਰਹਿ ਰਹੀਆਂ ਅਗਲੇ ਪਿੰਡ 'ਚ?
ਹਾਂਜੀ।
ਅਗਲੇ ਪਿੰਡ 'ਚ ਰਹਿ ਰਹੀਆਂ ਨੇ, ਠੀਕ ਹੈ ਨਾ? ਤੇ ਇਹ ਤੁਸੀਂ ਇਹ ਤੁਹਾਡਾ ਇੰਨੀ ਨੀਵੀਂ ਉਚਾਈ ਤੇ ਘਰ ਬਣਾਇਆ, ਤੁਸੀਂ ਉੱਪਰ ਵੀ ਬਣਾਉਣਾ ਚਾਹੀਦਾ ਸੀ, ਤੁਸੀਂ ਇੱਥੇ ਕਿਉਂ ਬਣਾਇਆ?
ਜਗ੍ਹਾ ਕਰਕੇ।
ਜਗ੍ਹਾ ਕਰਕੇ।
ਹਾਂ, ਜਗ੍ਹਾ ਦੀ।
ਇਹ ਜਗ੍ਹਾ ਤੁਹਾਨੂੰ ਕਿੱਥੋਂ ਆਪਣੇ
ਇਹ ਜਗ੍ਹਾ ਇਹ ਸਰਕਾਰੀ ਜਿੱਦਾਂ ਹੁਣ ਪੰਚਾਇਤ ਦੀ ਹੁੰਦੀ ਜਿੱਦਾਂ ਇਸ ਤਰ੍ਹਾਂ।
ਠੀਕ ਹੈ।
ਮਤਾ ਪਾ ਕੇ ਜਿੱਦਾਂ ਮਾੜਾ ਮੋਟਾ ਚੱਲ।
ਠੀਕ ਹੈ, ਠੀਕ ਹੈ। ਤੁਹਾਡੀ ਹੈਲਪ ਕੀਤੀ ਗਈ ਸੀ, ਆਮ ਬੰਦੇ ਨੂੰ ਦਿੱਤਾ ਜਾਵੇ, ਹੈ ਨਾ, ਜ਼ਮੀਨ ਦਿੱਤੀ ਜਾਵੇ। ਇਹ ਵੀ ਸਰਾਹਨਾਯੋਗ ਕਦਮ ਹੈ ਸਰਕਾਰ ਪੰਚਾਇਤ ਦਾ, ਤੁਹਾਡੇ ਪਿੰਡ ਦੀ ਪੰਚਾਇਤ ਦਾ।
ਸਾਡੇ ਪੰਚਾਇਤ ਪਿੰਡ ਦੀ ਬਹੁਤ ਵਧੀਆ।
ਬਹੁਤ ਵਧੀਆ ਹੈ, ਹੈ ਨਾ ਜੀ? ਤੇ ਮੈਂ ਇਹ ਬਾਈ ਜੀ ਨੂੰ ਕਹਿਣਾ ਚਾਹਾਂਗਾ, ਅੰਦਰੋਂ ਘਰ ਦੀ ਰਿਪੋਰਟ ਦਿਖਾ ਜਾਵੇ, ਗਰੀਬ ਗਰੀਬ ਬੰਦੇ ਦਾ ਘਰ ਕਿਵੇਂ ਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਇਸ ਘਰ ਵਿੱਚ ਜੋ ਫੈਮਿਲੀ ਰਹਿ ਰਹੀ ਹੈ, ਘਰ ਬਿਲਕੁਲ ਟੁੱਟਿਆ ਹੋਇਆ ਹੈ। ਮੈਂ ਵੀ ਬੜੇ ਧਿਆਨ ਨਾਲ ਜਾਵਾਂਗਾ ਇਸ ਘਰ ਵਿੱਚ, ਤੁਸੀਂ ਦੇਖ ਸਕਦੇ ਹੋ ਤੇ ਕਿਵੇਂ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ। ਅਸੀਂ ਪੂਰਾ ਦਰਿਆ ਦਾ ਪਾਣੀ ਵਿੱਚ ਲੰਘ ਕੇ ਆਏ, ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ ਜਾਂਦੇ ਹੋਏ। ਤੁਸੀਂ ਦੇਖ ਸਕਦੇ ਹੋ ਘਰ ਬੜਾ ਮੁਸ਼ਕਲ ਨਾਲ ਬਣਾਇਆ ਗਿਆ ਸੀ ਤੇ ਹੁਣ ਇਹ ਘਰ ਵਿੱਚ ਤੁਸੀਂ ਬਿਲਕੁਲ ਕੋਈ ਨਹੀਂ ਰਹਿ ਰਿਹਾ। ਘਰ ਇਹ ਥੋੜ੍ਹਾ ਜਿਹਾ ਉੱਚਾ ਸੀ, ਘਰ ਦੇ ਅੰਦਰ ਤਾਂ ਨਹੀਂ ਪਾਣੀ ਵੜਿਆ, ਬਟ ਬਾਹਰ ਪਾਣੀ ਪੂਰਾ ਸੀ। ਰੋਕ ਦਿਓ।
ਦੋਸਤੋ, ਇਹ ਅਸੀਂ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਦੇ ਰਹੇ ਹਾਂ, ਜਿਸ ਪਿੰਡ ਵਿੱਚ ਗਏ ਹਾਂ। ਇਹ ਪਿੰਡ ਵਾਲਿਆਂ ਤੋਂ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਾਂਗਾ, ਵਾਰ-ਵਾਰ ਇੱਕੋ ਹੀ ਬੇਨਤੀ ਕਰਦਾ, ਇਹਨਾਂ ਪਿੰਡ ਵਾਲਿਆਂ ਤੋਂ ਜੋ ਡੰਗਾ ਦੀ ਡਿਮਾਂਡ ਹੈ, ਡੰਗਾ ਲਗਾਇਆ ਜਾਵੇ ਤਾਂ ਜੋ ਇਹ ਪਿੰਡ ਵਾਲੇ ਇਸ ਮੁਸੀਬਤ ਤੋਂ ਬਚ ਸਕੇ। ਇਨ ਫਿਊਚਰ ਕੋਈ ਅਗਰ ਇਸ ਤਰ੍ਹਾਂ ਦਾ ਕੋਈ ਹੜ੍ਹ ਮੁਸੀਬਤ ਆਵੇ ਤੇ ਇਹ ਬਚ ਸਕਣ, ਕਿਉਂਕਿ ਇਸ ਤੋਂ ਥੋੜ੍ਹਾ ਅੱਗੇ ਜਾਓ ਤਾਂ ਪਿੰਡ ਪੂਰਾ ਉੱਚਾ ਹੈ। ਇੱਥੇ ਜਿੱਥੇ ਵਸੇ ਹੋਏ ਨੇ, ਇਹਨਾਂ ਦਾ ਘਰ ਬਹੁਤ ਨੀਵਾਂ ਹੈ। ਸਰਕਾਰ ਨੂੰ ਬੇਨਤੀ ਹੈ, ਇਸ ਨੂੰ ਪ੍ਰੋਪਰ ਡੰਗੇ ਵਗੈਰਾ ਦੀ ਸਹੂਲਤ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਇਹਨਾਂ ਨੂੰ ਹੜ੍ਹ ਦੀ ਮਾਰ ਨਾ ਪਵੇ। ਤੁਸੀਂ ਕੀ ਕਹਿਣਾ ਚਾਹੋਗੇ Maha Punjab USA ਨੂੰ?
ਮੈਂ ਉਹ ਪਹਿਲਾ ਪੱਤਰਕਾਰ ਹਾਂ ਜੋ ਪਾਣੀ ਲੰਘ ਕੇ ਇੱਥੇ ਸਾਡੀ ਇੰਟਰਵਿਊ ਲਈ ਜ਼ੀਰੋ ਲੈਵਲ ਤੇ। ਨੁਕਸਾਨ ਤਾਂ ਤੁਸੀਂ ਦੇਖ ਹੀ ਲਿਆ। ਉਹਨੂੰ ਕਹਿਣੀ ਜੋ ਸਾਨੂੰ ਮੁਆਵਜ਼ਾ ਬਣਦਾ ਉਹ ਦਿੱਤਾ।
ਨੇੜੇ ਆ ਜਾਓ, ਨੇੜੇ ਆ ਜਾਓ।
ਪੱਤਰਕਾਰ ਤਾਂ ਵੈਸੇ ਹੋਰ ਵੀ ਬਹੁਤ ਆਏ ਇੱਥੇ, ਜਾਣੀ ਕਿ ਪਾਣੀ ਹੁਣ ਥੋੜ੍ਹਾ ਜਿਹਾ ਘਟਿਆ, ਫਿਰ ਵੀ ਤੁਸੀਂ ਸਾਡੇ ਤੱਕ ਪਹੁੰਚ ਕੀਤੀ ਆਣੇ ਦੀ। ਬਾਕੀ ਪੱਤਰਕਾਰ ਆ ਗਏ, ਬਾਕੀ ਉੱਪਰ ਤੇ ਲੈ ਕੇ ਇੱਧਰ ਤੇ ਘੁੰਮ ਘੰਮ ਕੇ ਚੱਲ ਜਾਂਦੇ ਸਾਰੇ। ਪਰ ਇਹ ਜਿੱਦਾਂ ਹੁਣ ਘਰਾਂ ਦੇ ਵਿੱਚ ਜਾ ਕੇ ਦੇਖਣਾ ਜਾਂ ਉੱਪਰ ਤੇ ਦੇਖਣਾ, ਸਾਰੇ ਦੇਖਣ ਪੱਤਰਕਾਰ, ਪਹਿਲੇ ਵੀ ਤੁਸੀਂ ਆਏ ਇੱਥੇ।
ਉਹ ਫਰਕ ਹੁੰਦਾ ਨਾ, ਉਹ ਫਰਕ ਹੁੰਦਾ।
ਜਾਣੀ ਕਿ ਅੰਦਰ ਵੜ ਕੇ ਪਤਾ ਲੱਗਦਾ ਵੀ ਕਿਹਦਾ ਕਿਆ ਹੈ, ਕਿਹਦਾ ਕਿਆ ਹੋਵਾ, ਕਿਹਦਾ ਕਿਆ ਹੋਵਾ। ਉੱਪਰ ਤਾਂ ਹੁਣ ਸਾਰੇ ਜਿੱਦਾਂ ਕਹਿੰਦੇ ਮੇਰਾ ਆਹ ਹੋ ਗਿਆ, ਮੇਰਾ ਆਹ ਹੋ ਗਿਆ, ਜਾਣੀ ਕਿ ਆਪ ਆਪਣੇ ਅੱਖੀਂ ਅੱਗੇ ਘੁੰਮ ਕੇ ਪਤਾ ਲੱਗਾ ਨਾ ਵੀ ਕਿਆ ਹੋਇਆ, ਕਿਆ ਨਹੀਂ ਹੋਇਆ।
ਸਹੀ ਗੱਲ ਹੈ।
ਇਹ ਤਾਂ ਇੱਥੇ ਪਤਾ ਲੱਗਣਾ।
ਜੋ ਸਾਡੇ ਵੱਲੋਂ ਤੁਹਾਡੀ ਸੇਵਾ ਕੱਲ੍ਹ ਮੁਹਿੰਮ ਕਰੇ ਗਏ, ਜੋ ਰਾਸ਼ਨ ਕਿੱਟਾਂ ਦਿੱਤੀਆਂ ਗਈਆਂ, ਉਹਨਾਂ ਨੂੰ ਤੁਸੀਂ ਸੰਤੁਸ਼ਟ ਹੋ?
ਹਾਂਜੀ, ਹਾਂਜੀ, ਉਹ ਅਸੀਂ ਸਾਨੂੰ ਚਲੋ ਉਹ ਤੋਂ ਤੁਸੀਂ ਆਪਣੀ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਸਾਨੂੰ ਦਿੱਤਾ, ਜੋ ਅੱਗੇ ਜਿੰਨੇ ਵੀ ਆ ਰਹੇ ਆ, ਕੁਛ ਨਾ ਕੁਛ ਸਾਨੂੰ ਦੇ ਕੇ ਜਾ ਰਹੇ ਆ। ਬਾਕੀ ਇਹ ਹੈ ਵੀ ਸਾਨੂੰ ਜ਼ਿਆਦਾ ਕਰਕੇ ਪ੍ਰੋਬਲਮ ਡੰਗੇ ਦੀ ਹੈ। ਸਾਨੂੰ ਇਹ ਭਲਾ ਰਾਸ਼ਨ ਭਲਾ ਮਿਲਾ ਹੈ ਚਾਹੇ ਨਾ ਮਿਲਾ, ਅਸੀਂ ਤਾਂ ਇਹ ਕਹਿੰਦੇ ਆ ਚਲੋ ਧੰਨਵਾਦ ਵੀ ਸਾਨੂੰ ਦਿੱਤਾ ਹੈ, ਪਰ ਸਾਨੂੰ ਜ਼ਿਆਦਾ ਪ੍ਰੋਬਲਮ ਹੈ ਜੇ ਡੰਗਾ ਲੱਗ ਜਾਵੇ ਸਾਡਾ, ਤਾਂ ਸਾਡਾ ਸਾਰਾ ਹੱਲ ਹੋਣਾ। ਅਸੀਂ ਮੰਗਣਾ ਕਾਹਨੂੰ ਫਿਰ, ਲੈਣਾ ਕਾਹਨੂੰ, ਫਿਰ ਅਸੀਂ ਸੁੱਕੇ ਰਹਿਣਾ ਬੈਠੇ।
ਅੱਛਾ, ਤੇ ਮਹਾ ਪੰਜਾਬ ਲਾਸਟ ਮੈਸੇਜ ਦੇ ਦਿਓ ਵੀ ਅਗਰ ਵੱਧ ਤੋਂ ਵੱਧ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਨੇ ਤਾਂ।
ਹਾਂ ਹਾਂ, ਇਹ ਵੀਡੀਓ ਸ਼ੇਅਰ ਕਰੋ ਦੱਬ ਕੇ ਜਿੰਨੀ ਹੁੰਦੀ, ਤੇ ਸਾਡੇ ਡੰਗਾ ਲੱਗ ਜਾਵੇ ਇੱਥੇ ਬਸ।
ਠੀਕ ਹੈ, ਧੰਨਵਾਦ। ਬਾਈ ਜੀ, ਤੁਸੀਂ ਸਾਡੀ ਸਰਕਾਰ ਨੂੰ ਕੀ ਗੁਜ਼ਾਰਿਸ਼ ਹੈ?
ਸਾਡੀ ਸਰਕਾਰ ਨੂੰ ਇਹ ਚਾਹੀਦਾ ਕਿ ਸਾਡਾ ਡੰਗਾ ਲੱਗ ਜਾ ਪਿੱਛੇ ਤੇ ਪਾਣੀ ਰੁਕ ਜਾਵੇ ਸਾਡਾ ਆਣ ਕੇ ਇੱਥੇ ਦੀ। ਬਾਕੀ ਜੋ ਨੁਕਸਾਨ ਮਾੜਾ ਮੋਟਾ ਹੋਵਾ, ਚਲੋ ਇਹ ਤਾਂ ਚਲੋ ਹੋਏ ਗਿਆ ਜਿਹੜਾ ਹੋਣਾ ਤਾ।
ਜਿੰਨੇ
ਬਾਕੀ ਜਿੰਨੇ ਮੁਆਵਜ਼ਾ ਦੇ ਤਾਂ ਮਾੜਾ ਮੋਟਾ, ਬਾਕੀ ਜੇ ਕੰਧ ਵੱਜ ਜਾਵੇ ਸਾਡੀ ਪਿੱਛੇ ਤੇ ਡੰਗਾ ਲੱਗ ਜਾਵੇ ਤਾਂ ਸਾਨੂੰ ਸਾਰੀ ਜ਼ਿੰਦਗੀ ਵਾਸਤੇ ਸੁੱਖ ਹੋ ਜਾਣਾ।
ਠੀਕ ਹੈ ਜੀ, ਤੁਸੀਂ ਹੋਰ ਕੀ ਹੈ, ਡੰਗੇ ਨਾਲ ਤੁਹਾਡਾ ਹੋ ਜਾਏਗਾ ਕੰਪਲੀਟ ਕੰਮ?
ਹਾਂਜੀ, ਹਾਂਜੀ, ਫਿਰ ਕੰਪਲੀਟ ਕੁਛ ਨਾ ਕੁਛ ਹੋਊਗਾ।
ਹੋਊਗਾ ਹੀ।
ਜ਼ਿਆਦਾ ਕਰਕੇ ਸਾਨੂੰ ਇਹੀ ਪ੍ਰੋਬਲਮ ਹੈ ਵੀ ਸਾਡਾ ਪਿੱਛੇ ਤੇ ਡੰਗਾ ਲੱਗ ਜਾਵੇ, ਡੰਗਾ ਲੱਗ ਗਿਆ ਸਾਡਾ ਤਾਂ ਸਾਡੇ ਸਾਰੇ ਘਰਾਂ ਦਾ ਹੱਲ ਹੈਗਾ।
ਜੋ ਮਾੜਾ
ਨਹੀਂ ਸਾਡਾ ਕੋਈ ਹੱਲ ਨਹੀਂ ਹੈ। ਇਹੀ ਹੱਲ ਹੈ ਸਾਡਾ ਵੀ ਜੇ ਡੰਗਾ ਲੱਗ ਜਾਵੇ।
ਜੇ ਡੰਗਾ ਪ੍ਰੋਪਰ ਲਾ ਜਾਵੇ ਤਾਂ ਇਹ ਇੱਥੇ ਪਾਣੀ ਕਦੇ ਵੀ ਨਹੀਂ ਆਏਗਾ।
ਬਚਾਅ ਹੈਗਾ, ਸਾਡਾ ਬਚਾਅ ਹੈਗਾ।
ਨਹੀਂ ਆਏਗਾ।
ਫੇਰ ਨਹੀਂ ਆ ਸਕਦਾ ਪਾਣੀ।
ਆਊਗਾ, ਸੇਮ ਕਰਕੇ ਆਊਗਾ ਮਾੜਾ ਮੋਟਾ, ਪਰ ਇਦਾਂ ਨਹੀਂ ਆਣਾ ਜਿੱਦਾਂ ਹੁਣ ਦੇਖਣ ਆਇਆ, ਜਿੱਦਾਂ ਆਹ ਟੁੱਟ ਗਿਆ ਮੇਰਾ ਵੀ ਕਿੰਨਾ ਨੁਕਸਾਨ ਹੋਇਆ ਸਾਰਾ ਹੀ, ਅੱਛਾ ਬੈਠ ਗਿਆ ਸਾਰਾ ਜਿੰਨਾ ਇਹ, ਫਿਰ ਇੰਨਾ ਨੁਕਸਾਨ ਨਹੀਂ ਹੋਣਾ, ਆਣਾ ਹੈਗਾ, ਉਹ ਸਲੋ ਆਊਗਾ ਤੇ ਹੌਲੀ ਹੌਲੀ ਚੱਲ ਜਾਊਗਾ।
ਠੀਕ ਹੈ, ਧੰਨਵਾਦ।